ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਗੁਰਪ੍ਰੀਤ ਕੌਰ ਬੋਲਦੀ ਪਈ ਹਾਂ, ਸਿਟੀ ਨਵਾਂਸ਼ਹਿਰ ਤੇ ਪਿੰਡ ਮੇਰਾ ਔੜ ਆ। ਤੇ ਵੀਰ ਜੀ, ਮੇਰੇ ਹਸਬੈਂਡ ਦੀ ਡੈਥ ਹੋਈ ਨੂੰ 9 ਸਾਲ ਹੋ ਗਏ ਆ। ਮੇਰੇ ਦੋ ਬੱਚੇ ਆ, ਇੱਕ ਬੇਟਾ ਹੈ, ਇੱਕ ਬੇਟੀ ਹੈ ਮੇਰੀ। ਤੇ ਮੇਰੇ ਮੁਹੱਲੇ ਦੇ ਦੋ ਕੁ ਬੰਦੇ ਆ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ, ਮੈਂਟਲੀ ਟੌਰਚਰ ਹੋਈ ਆ ਮੈਂ। ਮੇਰੇ ਬੱਚਿਆਂ 'ਤੇ ਵੀ ਇਸ ਚੀਜ਼ ਦਾ ਬਹੁਤ ਗਲਤ ਅਸਰ ਪੈ ਰਿਹਾ ਆ। ਵੀਰ ਜੀ, ਮੇਰੇ ਹਸਬੈਂਡ ਦੀ ਡੈਥ ਹੋਈ ਨੂੰ 9 ਸਾਲ ਹੋ ਗਏ। ਕਿਸੇ ਨੇ ਉਸ ਟਾਈਮ ਮੇਰੀ, ਮਤਲਬ ਮੇਰੇ ਦੁੱਖ ਸੁੱਖ 'ਚ ਕੋਈ ਨਹੀਂ ਖੜਿਆ ਹੈਗਾ, ਕੋਈ ਵੀ। ਹੁਣ ਮੈਂ ਆਪਣੇ ਬੱਚੇ ਆਪ ਖੁਦ ਪਾਲਦੀ ਹਾਂ ਤੇ ਇਸ ਮਤਲਬ ਮੇਰੀਆਂ ਗੱਲਾਂ ਇੰਨੀਆਂ ਕੁ ਜ਼ਿਆਦਾ ਚੱਕਦੇ ਪਏ ਨੇ, ਬਹੁਤ ਜ਼ਿਆਦਾ। ਤੇ ਇੱਕ ਸੈਕਟਰੀ ਆ ਮੇਰੇ ਮੁਹੱਲੇ ਦਾ, ਉਹ ਮਤਲਬ ਆ ਕੇ ਮੈਨੂੰ, ਮਤਲਬ ਮੈਨੂੰ ਇਹ ਚਾਹੁੰਦਾ, ਉਹ ਚਾਹੁੰਦਾ ਸੀ ਵੀ ਮੈਂ ਉਹਦੇ ਨਾਲ ਰਿਲੇਸ਼ਨ 'ਚ ਆਵਾਂ। ਜਦੋਂ ਮੈਂ ਉਹ ਚੀਜ਼ ਦਾ ਵਿਰੋਧ ਕੀਤਾ, ਉਹਨਾਂ ਨੇ ਗੱਲ ਨਹੀਂ ਸੁਣੀ ਤੇ ਫਿਰ ਉਹ ਉਲਟਾ ਮੇਰੇ 'ਤੇ ਹੀ ਉਂਗਲਾਂ ਚੱਕਣ ਲੱਗ ਗਏ। ਮੈਨੂੰ ਮੁਹੱਲੇ 'ਚ ਮੇਰਾ ਪੂਰਾ ਨਾਂ ਬਦਨਾਮ ਕਰਤਾ ਇਹਨਾਂ ਨੇ। ਤੇ ਇੱਕ ਦੂਜਾ ਹੈਗਾ ਆ ਦੂਜਾ ਮਿੰਦਾ, ਮਿੰਦਾ ਤੇ ਉਰਫ ਬਿੱਲਾ ਮਿੰਦਾ ਹੈ, ਤੇ ਮਿੰਦੇ ਦਾ ਨਾਂ ਵੀ ਬਿੱਲਾ ਜਿੱਦਾਂ ਛੋਟਾ ਉਹਨਾਂ ਨੇ ਮਿੰਦੇ ਨੂੰ ਬਿੱਲਾ ਕਹਿੰਦੇ ਆ। ਮਿੰਦੇ ਨੇ ਉਹ ਵੀ ਆ ਕੇ, ਮੇਰੀ ਪੇ ਦੀ ਉਮਰ ਦਾ ਬੰਦਾ ਉਹ, ਉਹਨੇ ਮੇਰੇ ਘਰੇ ਆ ਕੇ, ਮਤਲਬ ਮੈਨੂੰ ਲੋਹੜੀ ਵਾਲੇ ਦਿਨ ਮੇਰੇ ਘਰ ਆਇਆ, ਮੈਨੂੰ ਘਰੇ ਆ ਕੇ ਦਾਰੂ ਪੀ ਕੇ ਮੇਰੇ ਘਰ ਆਇਆ ਤੇ ਮੈਨੂੰ ਕਹਿੰਦਾ ਵੀ ਤੂੰ ਮੇਰੇ ਨਾਲ ਮਤਲਬ ਗੱਲਬਾਤ ਕਰ, ਵੀ ਮੇਰੇ ਨਾਲ ਮਤਲਬ ਗਲਤ ਹੋ। ਤੇ ਉਸ ਟਾਈਮ ਮੇਰਾ ਬੇਟਾ ਵੀ ਮੇਰੇ ਕੋਲ ਸੀਗਾ। ਜੇ ਉਸ ਟਾਈਮ ਉਹਨੇ ਇੰਨੀ ਗੱਲ ਕਹੀ ਆ ਤੇ ਮੇਰੀ ਮਤਲਬ ਇਹਨਾਂ ਨੇ ਮਤਲਬ ਮੇਰੇ ਬੱਚੇ 'ਤੇ ਗਲਤ ਅਸਰ ਪੈ ਰਿਹਾ ਆ। ਫਿਰ ਜਦੋਂ ਮੈਂ ਇਹ ਗੱਲ ਬੋਲੀ ਆ, ਮੈਂ ਮਿੰਦੇ ਦੇ ਬੇਟੇ ਨੂੰ ਕਿਹਾ, ਮਿੰਦੇ ਦੀ ਘਰ ਵਾਲੀ ਨੂੰ ਦੱਸਿਆ, ਫਿਰ ਉਹ ਕਹਿੰਦਾ ਚੱਲ ਕੋਈ ਨਹੀਂ, ਖਾਧੀ ਪੀਤੀ ਜੀ ਕੋਈ ਗੱਲ ਨਹੀਂ ਨਾ, ਇਹ ਤੋਂ ਗਲਤੀ ਹੋ ਗਈ ਖਾਧੀ ਪੀਤੀ 'ਚ। ਵੀਰ ਜੀ, ਇੱਦਾਂ ਨਹੀਂ ਹੁੰਦੀ ਖਾਧੀ ਪੀਤੀ ਦੀ ਗਲਤੀ, ਇੱਦਾਂ ਨਹੀਂ ਹੁੰਦੀ। ਫਿਰ ਥਾਣੇ ਦੇ ਵਿੱਚ ਜਦੋਂ ਇਹਨੇ ਸੈਕਟਰੀ ਨੇ ਮਤਲਬ ਜਦੋਂ ਮੇਰੇ ਖਿਲਾਫ ਗਲਤ ਬੋਲਦੇ ਸੀਗੇ, ਮੈਂ ਇੱਕ ਵੀਡੀਓ ਬਣਾਈ ਸੀਗੀ ਤੇ ਸੈਕਟਰੀ ਨੇ ਖਿਲਾਫ ਬਣਾਈ ਸੀ ਵੀਡੀਓ ਮੈਂ ਵੀ ਮਤਲਬ ਵੀ ਮੈਨੂੰ ਮੇਰੀ ਲਾਈਫ ਹੈ, ਤੁਸੀਂ ਮੈਨੂੰ ਬੱਚੇ ਮੇਰੇ ਬੱਚੇ ਤੁਸੀਂ ਨਹੀਂ ਪਾਲਦੇ ਹੈਗੇ, ਵੀ ਮੈਂ ਆਪਣੇ ਬੱਚੇ ਖੁਦ ਦੇਖਦੀ ਹਾਂ, ਮੇਰੇ ਜ਼ਿਆਦਾ ਤੁਸੀਂ ਮੈਨੂੰ ਸਹਾਰਾ ਦੇਣ ਇਹ ਹੈ ਨਾ, ਮੈਨੂੰ ਇੱਕ ਭੈਣ ਬਣਾ ਕੇ, ਮੈਨੂੰ ਆਪਣੀ ਪਿੰਡ ਦੀ ਨੂੰਹ ਧੀ ਬਣਾ ਕੇ ਮੈਨੂੰ ਸਹਾਰਾ ਦੇਣ। ਇਹ ਤਾਂ ਗਲਤ ਅੱਖ ਰੱਖਦੇ ਪਏ ਨੇ ਮੇਰੇ 'ਤੇ। ਜਦੋਂ ਮੈਂ ਇਹਨਾਂ ਦੀ ਗੱਲ ਨਹੀਂ ਮੰਨੀ ਹੈਗੀ, ਇਹਨਾਂ ਨੇ ਵੀ ਮੁੜ ਕੇ ਮੇਰਾ ਵਿਰੋਧ ਕਰਨਾ ਪਏ, ਮੇਰੀਆਂ ਗੱਲਾਂ ਕਰਨ ਲੱਗ ਪਏ। ਮੈਨੂੰ ਮਤਲਬ ਮੇਰੀ ਸੁਸਾਇਟੀ ਵਿੱਚ ਮੇਰੀ ਮਤਲਬ ਹੈ ਨਾ ਇਹ ਇੰਨੀ ਕੁ ਜ਼ਿਆਦਾ ਇਮੇਜ ਲੋ ਕਰ ਦਿੱਤੀ ਇਹਨਾਂ ਨੇ ਮੇਰੀ, ਵੀ ਮਤਲਬ ਮੇਰੇ ਇੰਨੇ ਕਰੈਕਟਰ 'ਤੇ ਉਂਗਲੀਆਂ ਚੱਕਣ ਲੱਗ ਗਏ ਮੇਰੇ ਤੇ ਮੇਰਾ ਜੀਣਾ ਦੁੱਭਰ ਹੋਇਆ, ਉਸ ਮੁਹੱਲੇ 'ਚ ਰਹਿਣਾ ਦੁੱਭਰ ਹੋਇਆ ਮੇਰਾ। ਰਹਿਣਾ ਵੀ ਮੈਂ ਉੱਥੇ, ਮੈਂ ਐਡੀ ਕੋਈ ਰਜਵਾੜੀ ਨਹੀਂ ਹੈਗੀ। ਤੇ ਮੈਂ ਕਿਉਂਕਿ ਮੇਰੇ ਬੰਦੇ ਦੀ ਡੈਥ ਹੋਈ ਹੈ, ਮੇਰੇ ਘਰ ਵਾਲੇ ਨੂੰ 9 ਸਾਲ ਹੋ ਗਏ ਪੂਰੇ ਹੋਏ ਨੂੰ, ਮੈਂ ਉਸੇ ਘਰ 'ਚ ਰਹਿਣਾ, ਉੱਥੇ ਮੇਰੇ ਸੱਸ ਸਹੁਰਾ ਆ, ਉੱਥੇ ਮੇਰੇ ਦੋ ਬੱਚੇ ਆ। ਮੈਂ ਉਹ ਘਰ ਛੱਡ ਕੇ ਕਿਤੇ ਨਹੀਂ ਜਾ ਸਕਦੀ। ਤੇ ਉੱਪਰ ਦੀ ਇਹਨਾਂ ਨੇ ਮੇਰੇ 'ਤੇ ਮਤਲਬ ਮੇਰੇ ਘਰੇ ਵਾਰਦਾਤ ਕਰਵਾਈ ਹੈ ਇਹਨਾਂ ਨੇ, ਤੇ ਸੈਕਟਰੀ ਨੇ ਤਿੰਨ ਬੰਦੇ, ਤਿੰਨ ਮੁੰਡਿਆਂ ਤੋਂ ਵਾਰਦਾਤ ਕਰਵਾਈ ਹੈ। ਮੇਰੇ ਕੋਲ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਹੈਗੀ ਆ। ਤੇ ਉਸ ਬੰਦੇ ਨੇ ਮਤਲਬ ਜਿਵੇਂ ਮੇਰੇ ਘਰੇ ਜਦੋਂ ਤਲਵਾਰਾਂ ਆਰ ਪਾਰ, ਆਰ ਪਾਰ ਕਰਵਾਈਆਂ ਨਾ ਗੇਟਾਂ ਦੇ, ਫਿਰ ਮੈਂ ਥਾਣੇ ਵਿੱਚ ਮੈਂ ਕੰਪਲੇਂਟ ਲਿਖਾਈ ਆ।
ਜਦੋਂ ਸਰਪੰਚ ਪੰਚ ਇਕੱਠੇ ਹੋਏ, ਠੀਕ ਹੈ, ਤੇ ਸਰਪੰਚ ਪੰਚ, ਹੁਣ ਸਰਪੰਚ ਸਾਹਿਬ ਨਵੇਂ ਆ, ਮੈਨੂੰ ਨਹੀਂ ਪਤਾ, ਉਹ ਮੈਂ ਪਹਿਲਾਂ ਕਦੇ ਦੇਖੇ ਨਹੀਂ ਸੀ ਸਰਪੰਚ ਸਾਹਿਬ, ਤੇ ਉਹਨਾਂ ਨੇ ਮੇਰੀ ਨਹੀਂ ਸੁਣੀ। ਜਦੋਂ ਮੈਂ ਕੁਛ ਕਿਹਾ ਕਰਾਂ ਸਰਪੰਚ ਪੰਚ ਮੈਨੂੰ ਟੋਕਾ ਟਕਾਈ ਕਰਿਆ ਕਰਨ ਤਾਂ ਸੈਕਟਰੀ ਨੂੰ ਕੁਛ ਨਹੀਂ ਸੀ ਕਹਿੰਦੇ। ਇਸ ਕਰਕੇ ਮੈਂ ਸਰਪੰਚ ਪੰਚ ਨੂੰ ਵੀ ਥੋੜ੍ਹਾ ਜਿਹਾ ਮਤਲਬ ਉੱਚੀ ਆਵਾਜ਼ ਵਿੱਚ ਬੋਲੀ ਆ, ਕਿਉਂਕਿ ਜਦੋਂ ਮੇਰੀ ਸੁਣਵਾਈ ਨਹੀਂ ਹੁੰਦੀ, ਮੈਂ ਇਕੱਲੀ, ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਤੇ ਮੇਰੇ ਦੋ ਬੱਚੇ ਆ, ਮੈਂ ਉਹ ਵੀ ਦੇਖਣੇ ਵੀ, ਮਤਲਬ ਜਦੋਂ ਮੇਰੀ ਸੁਣਵਾਈ ਨਹੀਂ ਹੁੰਦੀ, ਮੈਂ ਤਾਂ ਵੀਰ ਜੀ ਬੋਲਣਾ ਆ, ਫਿਰ ਮੈਂ ਗੁੱਸੇ 'ਚ ਆ ਕੇ ਬੋਲੀ। ਉਹ ਤੋਂ ਸਰਪੰਚ ਪੰਚ ਮੇਰੇ ਖਿਲਾਫ ਹੋ ਗਏ ਆ ਤੇ ਮੇਰੀ ਸੁਣਵਾਈ ਨਹੀਂ ਕੀਤੀ ਗਈ। ਉਹ ਇਹਨਾਂ ਨੇ ਮਤਲਬ ਜਿਹੜੇ ਮੇਰੇ ਘਰੇ ਵਾਰਦਾਤ ਹੋਈ ਆ, ਉਹਦਾ ਕੋਈ ਮਤਲਬ ਮੈਨੂੰ ਇਨਸਾਫ ਨਹੀਂ ਮਿਲਿਆ। ਫਿਰ ਜਿਹੜਾ ਇਹਨਾਂ ਨੇ ਮੇਰੇ ਉਲਟਾ ਇਹਨਾਂ ਨੇ ਸਰਪੰਚ ਪੰਚ ਨੇ ਨਾ ਰਲ ਕੇ ਮੇਰੇ 'ਤੇ 751 ਕਰਾ ਦਿੱਤੀ ਆ। ਮੈਨੂੰ ਪੂਰਾ ਦਿਨ ਹਵਾਲਾਤ ਦੇ ਅੰਦਰ ਰੱਖਿਆ ਗਿਆ, ਮੈਨੂੰ ਤੇ ਮੁੰਡੇ ਸੁਖਵਿੰਦਰ ਨੂੰ, ਮੇਰੀ ਮਾਸੀ ਸੱਸ ਦਾ ਮੁੰਡਾ ਆ, ਜਿਹਦੇ ਨਾਲ ਮਤਲਬ ਹੁਣ ਮੈਂ ਮੈਰਿਜ ਕਰਵਾਈ ਸੀਗੀ, ਮਤਲਬ ਰਹਿੰਦਾ ਉਹ ਖੰਨੇ ਦਾ ਹੈ, ਮੈਂ ਔੜੀ ਰਹਿੰਦੀ ਹਾਂ। ਚਲੋ ਉਹ ਸਾਡਾ ਦੋਨਾਂ ਜੀਆਂ ਦਾ ਮੈਟਰ ਆ, ਹੈ ਨਾ। ਤੇ ਇਹਨਾਂ ਨੇ ਮਤਲਬ ਮੈਨੂੰ ਇੰਨਾ ਕੁ ਜ਼ਿਆਦਾ ਫਿਜ਼ੀਕਲੀ ਔਰ ਮੈਂਟਲੀ ਟੌਰਚਰ ਕੀਤਾ ਹੋਇਆ ਬਹੁਤ ਜ਼ਿਆਦਾ। ਇਹਨਾਂ ਨੇ ਮੇਰੇ ਇੰਨੀ ਨੌਬਤ ਲਿਆ ਤੀ, ਮੈਂ ਸੁਸਾਈਡ ਕਰਨ ਤੱਕ ਆ ਗਈ ਸੀਗੀ। ਫਿਰ ਮੈਂ ਆਪਣੇ ਬੱਚੇ ਵੀ ਦੇਖਣੇ ਆ। ਹੁਣ ਇਹਨਾਂ ਮਗਰ ਲੱਗ ਕੇ ਮੈਂ ਮਤਲਬ ਆਪਣੇ ਬੱਚੇ ਤਾਂ ਰੋਲਣ ਨਹੀਂ ਰਹੇ ਹੈਗੇ। ਵੀਰ ਜੀ, ਬੇਨਤੀ ਆ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ। ਮੇਰੀ ਸਰਪੰਚ ਪੰਚ ਪੁਲਿਸ ਮੇਰੀ ਕੋਈ ਸੁਣਵਾਈ ਨਹੀਂ ਕਰਦੀ। ਉੱਪਰ ਦੀ ਮਤਲਬ ਮੇਰੀ ਸ਼ਾਨ ਦੇ ਖਿਲਾਫ ਥਾਣੇ ਵਿੱਚ ਜਾ ਕੇ ਬੋਲ ਕੇ ਆਏ ਆ। ਮੇਰੀ ਥਾਣੇ 'ਚ ਵੀ ਕੋਈ ਨਹੀਂ ਸੁਣਦਾ ਪਿਆ। ਮੈਂ ਭੱਜ ਨੱਠ ਕੇ ਬਹੁਤ ਦੇਖ ਲਿਆ ਆ, ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਖਾਲਸਾ ਜੀ, ਤੁਸੀਂ ਮੇਰੀ ਸੁਣਵਾਈ ਕਰੋ। ਮੇਰੇ ਹੈ ਨਾ, ਤੁਹਾਡੇ ਅੱਗੇ ਮੇਰੀ ਬੇਨਤੀ ਆ। ਮੈਂ ਮਹੱਲੇ 'ਚ ਰਹਿਣਾ, ਮੈਂ ਇੱਥੇ ਹੀ ਰਹਿਣਾ, ਇਸੇ ਘਰ 'ਚ ਰਹਿਣਾ, ਇਸ ਸੱਸ ਸਹੁਰੇ 'ਚ ਰਹਿਣਾ, ਇਸ ਆਪਣੇ ਬੱਚੇ ਪਾਲਣੇ ਆ, ਠੀਕ ਹੈ। ਤੇ ਇਹ ਮਤਲਬ ਮੈਨੂੰ ਕਹਿੰਦੇ ਵੀ ਮਤਲਬ ਅਸੀਂ ਬਰਾਦਰੀ 'ਚੋਂ ਬਾਈਕਾਟ ਕਰਨੀ ਆ, ਬਰਾਦਰੀ 'ਚੋਂ ਇਹਦਾ ਹੁੱਕਾ ਪਾਣੀ ਬੰਦ ਕਰਨਾ। ਵੀਰ ਜੀ, ਇਹ ਮੇਰੇ ਬੱਚਿਆਂ ਦਾ ਫਿਊਚਰ ਤੈਅ ਕਰਨ ਵਾਲੇ ਇਹ ਕੌਣ ਹੁੰਦੇ ਆ? ਜਾਂ ਤਾਂ ਮੇਰਾ ਸਾਥ ਦੇਣ, ਮੈਨੂੰ ਭੈਣ ਬਣਾਉਣ, ਮੈਨੂੰ ਨੂੰਹ ਧੀ ਸਮਝਣ ਇਹ, ਫਿਰ ਮੈਂ ਇਹਨਾਂ ਨੂੰ ਵੀ ਕਹਿਣਾ ਹਾਂ ਮੇਰਾ ਸਾਥ ਦਿੰਦੇ ਆ, ਮੇਰੇ ਭੈਣ ਭਰਾ ਬਣਦੇ ਪਏ ਆ। ਵੀਰ ਜੀ, ਮੈਨੂੰ ਇਹਨਾਂ ਨੇ ਮੈਂਟਲੀ ਟੌਰਚਰ ਬਹੁਤ ਕੀਤਾ ਹੋਇਆ ਤੇ ਬੇਨਤੀ ਆ, ਮੈਂ ਸਾਰੇ ਪਾਸੇ ਮੈਂ ਸਰਪੰਚਾਂ ਪੰਚਾਂ ਕੋਲ, ਪੁਲਿਸ ਵਾਲਿਆਂ ਕੋਲ ਬਹੁਤ ਧੱਕੇ ਖਾ ਖਾ ਦੇਖ ਲਿਆ ਵੀਰੇ, ਮੇਰੀ ਸੁਣਵਾਈ ਨਹੀਂ ਹੁੰਦੀ ਹੈਗੀ। ਤੇ ਵੀਰ ਜੀ, ਖਾਲਸਾ ਜੀ, ਤੁਹਾਡੇ ਅੱਗੇ ਅਰਦਾਸ ਆ ਵੀ ਮੇਰੀ ਸੁਣਵਾਈ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।